ये कड़ी पत्ता है। कड़ी पत्ते की जो बढ़िया वाली डंडियाँ हैं ना, वो ले रही हूँ मैं, ठीक है जी, क्योंकि आजकल ये मिलता नहीं है अच्छे से। काफ़ी बड़ा पेड़ है हमारे घर के सामने, ठीक है। इधर हमारा घर है, जिधर ये है, ओके। ਅਸੀਂ ਐਲੋਵੇਰਾ ਦਾ ਬੂਟਾ ਲਗਾਇਆ ਹੋਇਆ, ਮਤਲਬ ਕਿ ਨਾਲ ਸਾਹਮਣੇ ਬਣਾਈ ਹੋਈ ਆ ਹਲਕੀ ਜਿਹੀ ਪਾਰਕ, ਉਹਦੇ ਵਿੱਚ ਐਲੋਵੇਰਾ ਦਾ ਬੂਟੇ ਬਹੁਤ ਬਹੁਤ ਵੱਡੇ ਜ਼ਮੀਨ ਦੇ ਵਿੱਚ ਤੇ ਜ਼ਿਆਦਾ ਵੱਡੇ ਹੁੰਦੇ ਆ। ਜਿਹੜੀ ਵੀਡੀਓ ਜਿਹੜੀ ਮੇਰੀ ਹੈ, ਉਹ ਤਾਂ ਮੈਂ ਕਾਫੀ ਦੇਰ ਤੋਂ ਬਣਾਈ ਹੋਈ ਹੈ, ਬਸ ਪਾਉਣ ਦਾ ਟਾਈਮ ਹੀ ਨਹੀਂ ਲੱਗਾ। ਸਾਰੇ ਮੈਨੂੰ ਬੋਲਦੇ ਪਏ ਸੀ ਕਿ ਵੀਡੀਓ ਬਣਾਓ, ਵੀਡੀਓ ਬਣਾਓ, ਤੇ ਮੈਂ ਦੁਬਾਰਾ ਵੀਡੀਓ ਬਣਾਈ ਹੈ, ਹੁਣ ਵੀਡੀਓ ਬਣਾ ਕੇ ਰੱਖੀ ਹੈ। ਪਰ ਹੁਣ ਕੱਲ੍ਹ ਨਾ ਇਸ ਤਰ੍ਹਾਂ ਜੋ ਲਾਈਵ ਵੀਡੀਓ ਬਣਾਉਂਦੇ ਨੇ, ਉਸ ਤਰ੍ਹਾਂ ਮੈਂ ਵੀਡੀਓ ਬਣਾਈ ਹੈ। ਕੜੀ ਪੱਤਾ ਲਿਆਇਆ, ਕੜੀ ਪੱਤੇ ਨਾਲ ਐਲੋਵੇਰਾ ਲਿਆ ਹੈਗਾ ਮੈਂ।
ਖੋਲੋ ਦਰਵਾਜ਼ਾ।
ਐਲੋਵੇਰਾ ਦੇ ਨਾਲ ਨਾਲ
ਇਹ ਕਿੱਥੋਂ ਤੁਰੀ ਆਉਣ ਡਈ ਹੈ?
ਦਰਖਤਾਂ ਤੋਂ ਸ਼ਾਪਿੰਗ ਕਰਕੇ ਆਈ ਆ।
ਇਹ ਕਿਹਦਾ ਸਮਾਨ ਚੁੱਕ ਲਿਆਈ ਹੈ?
ਦਰਖਤਾਂ ਤੋਂ ਸ਼ਾਪਿੰਗ ਕਰਕੇ ਆਈ ਆ, ਆਪਣਾ ਤੋੜ ਕੇ ਲਿਆਈ ਆ। ਆ ਆਂਟੀ ਦੇ ਬੈਂਗਣ ਸੀਗੇ, ਉਹ ਤੋਂ ਤੋੜ ਕੇ ਲਿਆਈ ਜੇ।
ਹਾਂ ਹਾਂ।
ਆ ਵਾਲਾਂ ਨੂੰ ਲਾਉਣ ਵਾਸਤੇ ਬਣਾਉਣ ਲੱਗੀ ਆ। ਸਿਰ ਵਾਲ ਲੰਬੇ ਦੇਖੇ, ਲੰਬੇ ਮੇਰੇ ਹੈਗੇ ਵਾਲ।
ਹਾਂਜੀ ਹਾਂਜੀ।
ਜੂੜਾ ਖੋਲ ਕੇ ਦੇਖੋ, ਜੂੜਾ ਖੋਲੋ। ਹਾਂ, ਦੇਖੋ ਕਿੱਡੇ ਲੰਬੇ ਵਾਲ ਆ।
ਹਾਂਜੀ। ਹਾਂਜੀ।
ਤੇ ਮੇਰਾ ਤੇਲ ਖਤਮ ਹੋ ਗਿਆ ਹੁਣ, ਤੇ ਇਸ ਵਾਸਤੇ ਮੈਂ ਬਣਾਉਣ ਲੱਗੀ ਹਾਂ ਤੇਲ।
ਠੀਕ ਹੈ ਜੀ। ਚਲੋ ਠੀਕ।
ਠੀਕ ਹੈ।
ਇਹਨੂੰ ਮੈਂ ਘਰ ਲਿਆ ਕੇ ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਡੰਡੀਆਂ ਨਾਲ ਪੱਤੇ ਸਾਰੇ ਲਾਹ ਕੇ ਇਹਨੂੰ ਰੱਖ ਲੈਣ ਲੱਗੀ ਹਾਂ। ਪੱਤੇ ਨੂੰ ਮੈਂ ਚੰਗੀ ਤਰ੍ਹਾਂ ਦੀ ਸਫਾਈ ਕਰਨੀ ਹੈ, ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ ਸਾਰੇ ਪੱਤੇ। ਕਾਫੀ ਜ਼ਿਆਦਾ ਤੇਲ ਜਿਹੜਾ ਵਾ ਉਹ ਮੈਂ ਬਣਾਉਣ ਲੱਗੀ ਹਾਂ, ਠੀਕ ਹੈ ਜੀ। ਤੇ ਤੁਸੀਂ ਪ੍ਰੋਸੀਜਰ ਦੇਖੋ ਮੈਂ ਕਿੱਦਾਂ ਬਣਾਇਆ ਵਾ। ਕੜੀ ਪੱਤਾ, ਇਹ ਨਿੰਮ ਹੈ, ਨਿੰਮ ਦੇ ਪੱਤੇ, ਨਿੰਮ ਦੇ ਪੱਤੇ ਵੀ ਪਾਉਣ ਲੱਗੀ ਹਾਂ। ਇਹ ਵੀ ਵਧੀਆ ਹੁੰਦੇ ਆ ਨਾ ਸਿਰ ਵਾਸਤੇ, ਸਿਕਰੀ ਸੁਕਰੀ ਵਾਸਤੇ ਨਿੰਮ ਦੇ ਪੱਤੇ ਵੀ ਵਧੀਆ ਹੁੰਦੇ ਆ। ਵੈਸੇ ਤਾਂ ਸਾਨੂੰ ਜਿਹੜਾ ਚੰਗੀ ਤਰ੍ਹਾਂ ਪੱਤਿਆਂ ਨੂੰ ਧੋ ਕੇ ਤੇ ਸੁਕਾ ਕੇ ਤੇ ਫੇਰ ਹੀ ਤੇਲ ਦੇ ਵਿੱਚ ਪਾਉਣਾ ਚਾਹੀਦਾ, ਕਿਉਂਕਿ ਫਿਰ ਪਾਣੀ ਵੀ ਵਿੱਚ ਚਲ ਜਾਂਦਾ ਵਾ। ਪਰ ਮੈਨੂੰ ਕਾਹਲੀ ਸੀ ਕਿ ਮੈਂ ਕਿੰਨੇ ਦਿਨਾਂ ਦੇ ਬਣਾਉਣ ਬਣਾਉਣ ਕਰਦੀ ਪਈ ਹਾਂ ਤੇ ਬਣਾਉਣ ਨੂੰ ਮੈਨੂੰ ਟਾਈਮ ਹੀ ਨਹੀਂ ਸੀ ਲੱਗ ਰਿਹਾ। ਤੇ ਮੈਂ ਫਿਰ ਅੱਜ ਹੁਣ ਕਹਿ ਲਓ ਕਿ ਜਿਹੜਾ ਚੱਲਣ ਡੇ ਨੇ ਭਾਰਤ ਦੇ ਹਮਲਾ, ਉੱਧਰੋਂ ਪਾਕਿਸਤਾਨ ਤੋਂ ਭਾਰਤ ਤੇ ਭਾਰਤ ਤੋਂ ਪਾਕਿਸਤਾਨ ਦੀ ਲੜਾਈ ਦੇ ਵਿੱਚ ਤਾਂ ਮੈਨੂੰ ਟਾਈਮ ਸੀ, ਬੜੀ ਵੱਡੀ ਵੀਡੀਓ ਸੀਗੀ ਇਹ, ਤੇ ਮੈਂ ਕਿਹਾ ਚੱਲ ਹੁਣ ਹੀ ਮੈਨੂੰ ਪਾਉਂਦੀ ਹਾਂ ਵੀਡੀਓ ਬਣਾ ਕੇ ਸਾਰਾ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਪਾਣੀ ਦੇ ਵਿੱਚ, ਕਿਉਂਕਿ ਇਹਦੀ ਮਿੱਟੀ ਮੁੱਟੀ ਜਿਹੜੀ ਲਾਹਣੀ ਸੀ ਉਹ ਵੀ ਤਾਂ ਲਾਹਣੀ ਸੀ ਨਾ।
ਗੰਦਾ ਹੀ ਨਹੀਂ ਸੀ, ਮਤਲਬ ਕਿ ਪੱਤੀਆਂ ਅਸੀਂ ਪਾਣੀ ਦੇ ਵਿੱਚ ਪਾ ਲੈਣੀਆਂ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਦੋ ਤਿੰਨ ਵਾਰੀ ਪਾਣੀ 'ਚ ਮੈਂ ਇਹਨੂੰ ਧੋਤਾ ਏ ਅੱਛੀ ਤਰ੍ਹਾਂ ਨਾਲ। ਅੱਛੀ ਤਰ੍ਹਾਂ ਧੋ ਕੇ ਤਾਂ ਇਹਨੂੰ ਮੈਂ ਹੁਣ ਜਾਲੀ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮੈਂ ਕੱਢ ਲੈਣਾ ਵਾ ਅਤੇ ਪਾਣੀ ਇਹਦਾ ਮੈਂ ਸੁਕਾ ਲੈਣਾ ਆ ਥੋੜ੍ਹਾ ਜਿਹਾ, ਠੀਕ ਆ। ਅਤੇ ਇਹਦੇ ਵਿੱਚ ਮੈਂ ਨਿੰਮ ਦੇ ਪੱਤੇ ਵੀ ਪਾ ਲਏ ਨੇ, ਜਿਸ ਹਿਬਿਸਕਸ ਦੇ ਫਲਾਵਰ ਦੀਆਂ ਪੱਤੀਆਂ ਵੀ ਪਾਈਆਂ ਵਾ, ਜਿਹਨੂੰ ਮਤਲਬ ਕਿ ਇੰਗਲਿਸ਼ ਰੋਜ਼ ਕਹਿੰਦੇ ਆ, ਉਹ ਵੀ ਪਾਏ ਆ। ਇੰਗਲਿਸ਼ ਰੋਜ਼ ਜਿਹੜੇ ਆ ਉਹ ਵੀ ਵਿੱਚ ਮੈਂ ਦੋ ਤਿੰਨ ਬਾਅਦ ਵਿੱਚ ਸੁੱਟੇ ਸੀਗੇ ਜਦੋਂ ਮੈਂ ਬਣਾਇਆ ਵਾ ਤੇਲ। ਹਾਲੇ ਤਾਂ ਫਿਲਹਾਲ ਮੈਂ ਪੱਤੇ ਹੀ ਧੋਂਦੀ ਪਈ ਹਾਂ। ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲੈਣਾ ਤਾਂ ਜੋ ਮਿੱਟੀ ਵਗੈਰਾ ਸਾਰੀ ਰੇਤਾ ਰੂਤਾ ਜਿਹੜੀ ਵੀ ਲੱਗੀ ਹੁੰਦੀ, ਘੱਟਾ ਮਿੱਟੀ ਪੌਦਿਆਂ ਦੇ ਉੱਪਰ ਚੜ੍ਹ ਹੀ ਜਾਂਦੀ ਹੈ ਨਾ। ਅਤੇ ਹੈ ਨਾ ਆਹ ਹੁਣ ਇਹ ਐਲੋਵੀਰਾ ਨੂੰ ਮੈਂ ਚੰਗੀ ਤਰ੍ਹਾਂ ਸਾਈਡਾਂ ਤੋਂ ਛਿੱਲਦੀ ਪਈ ਹਾਂ। ਇਹਨੂੰ ਸਾਈਡਾਂ ਤੋਂ ਕਿਨਾਰੇ ਤੋਂ ਛਿੱਲ ਕੇ ਨਾ ਇਹਨੂੰ ਸੈਂਟਰ ਦੇ ਵਿੱਚੋਂ ਮੈਂ ਛਿੱਲਿਆ ਆ, ਸੈਂਟਰ ਦੇ ਵਿੱਚੋਂ ਪੀਲ ਕਰ ਲੈਣਾ ਇਹਨੂੰ ਅਤੇ ਚਮਚ ਦੇ ਨਾਲ ਇਹਨੂੰ ਕੱਢ ਲੈਣਾ। ਉੱਦਾਂ ਤਾਂ ਪਹਿਲਾਂ ਮੈਂ ਸੋਚਿਆ ਸੀ ਕਿ ਇਹਨੂੰ ਮੈਂ ਦੂਜੀ ਤਰ੍ਹਾਂ ਕਰ ਲਾਂ, ਪਰ ਇਹਨੂੰ ਹੁਣ ਫਿਰ ਮੈਂ ਬਾਅਦ ਵਿੱਚ ਇਹਨੂੰ ਮੈਂ ਚਮਚ ਦੇ ਨਾਲ ਹੀ ਕੀਤਾ। ਇਸ ਤਰ੍ਹਾਂ ਹੋ ਨਹੀਂ ਰਿਹਾ, ਇੱਦਾਂ ਤਾਂ ਹੁੰਦਾ ਨਹੀਂ ਪਿਆ। ਮੈਂ ਬਥੇਰਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਦੇ ਨਾਲ ਨਿਕਲੇ, ਪਰ ਇਹਦੇ ਨਾਲ ਮੇਰਾ ਨਿਕਲਿਆ ਨਹੀਂ, ਉਹ ਕਾਮਯਾਬ ਦੀ ਚੀਜ਼ ਨਹੀਂ ਸੀ ਰਹੀ। ਫਿਰ ਮੈਂ ਚਮਚਾ ਫੜਿਆ ਅਤੇ ਚਮਚ ਦੇ ਨਾਲ ਵਿੱਚ ਇਹਨੂੰ ਚੰਗੀ ਤਰ੍ਹਾਂ ਜਿਹੜਾ ਲਾਹ ਲਿਆ ਵਿੱਚੋਂ ਨਾਲ। ਚਮਚ ਚਮਚ ਨਾਲ ਮੇਰੇ ਕੋਲ ਕਾਫੀ ਵੱਡੀ ਮੋਟੀ ਜਿਹੜੀ ਪਲਪ ਆ ਉਹਦੀ ਉਹ ਨਿਕਲ ਆਈ ਆ। ਦੇਖੋ, ਮੋਟੀ ਮੋਟੀ ਪਲਪ ਨਿਕਲ ਆਈ ਉਹਦੇ ਵਿੱਚੋਂ ਕਾਫੀ। ਮਤਲਬ ਕਿ ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹਦੇ 'ਚ ਮਿਹਨਤ ਤਾਂ ਦੇਖੋ ਲੱਗਦੀ ਹੀ ਹੈ, ਮਿਹਨਤ ਤਾਂ ਲੱਗਦੀ ਹੀ ਹੈ ਕੋਈ ਵੀ ਆਪਾਂ ਕੰਮ ਕਰਦੇ ਹਾਂ। ਅਤੇ ਪਰ ਚਲੋ ਜਦੋਂ ਆਪਾਂ ਕਰਦੇ ਜਾਂਦੇ ਹਾਂ, ਹੋ ਹੀ ਜਾਂਦਾ ਆ। ਤੇਲ ਵੀ ਬਣ ਹੀ ਜਾਂਦਾ ਵਿੱਚੋਂ, ਥੋੜ੍ਹਾ ਨਹੀਂ ਬਣਦਾ ਤੇਲ। ਕਹਿ ਲਓ ਕਿ ਪਾਈਆ ਤੇਲ ਦੇ ਵਿੱਚੋਂ ਮੇਰਾ ਕਾਫੀ ਤੇਲ ਨਿਕਲ ਆਇਆ ਸੀ। ਮੈਂ ਗਿਰੀ ਦਾ ਤੇਲ ਵੀ ਪਾਇਆ ਅਤੇ ਮੈਂ ਵਿੱਚ ਜਿਹੜਾ ਹੈਗਾ ਆ ਥੋੜ੍ਹਾ ਜਿਹਾ ਉਹਦੇ ਵਿੱਚ ਤੇਲ ਪਾਇਆ, ਘਿਓ ਪਾਇਆ ਵਾ ਦੇਸੀ ਵੀ, ਦੇਸੀ ਘਿਓ ਵੀ ਪਾਇਆ। ਦੇਸੀ ਘਿਓ ਦੇ ਨਾਲ ਮੈਂ ਗਿਰੀ ਦਾ ਤੇਲ ਵੀ ਪਾਇਆ ਅਤੇ ਮੇਰੇ ਕੋਲ ਥੋੜ੍ਹਾ ਜਜ਼ੈਤੂਨ ਦਾ ਤੇਲ ਪਿਆ ਸੀ, ਮੈਂ ਵੀ ਵਿੱਚ ਨਾਲ ਥੋੜ੍ਹਾ ਮਿਕਸ ਕੀਤਾ, ਜ਼ਿਆਦਾ ਨਹੀਂ ਕੀਤਾ। ਪਾਇਆ ਦੇ ਵਿੱਚ ਮੈਂ ਇੱਕ ਚਮਚ ਹੀ ਪਾਇਆ, ਜ਼ਿਆਦਾ ਨਹੀਂ ਪਾਇਆ ਕਿਉਂਕਿ ਗਰਮ ਹੁੰਦਾ ਹੈ ਤੇਲ। ਅਤੇ ਮੈਂ ਸਾਰਾ ਚੰਗੀ ਤਰ੍ਹਾਂ ਇਹਦੀ ਪਲਪ ਜਿਹੜੀ ਨਾ ਕਾਫੀ ਹੱਦ ਤੱਕ ਇਹਦੀ ਪਲਪ ਜਿਹੜੀ ਹੈ ਨਾ ਨਿਕਲ ਗਈ ਹੈ ਵਿੱਚੋਂ। ਦੇਖੋ ਚਮਚ ਦੇ ਨਾਲ ਦੇਖੋਗੇ, ਤੁਹਾਨੂੰ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਜ਼ੂਮ ਕਰਕੇ ਦਿਖਾ ਦਿੰਦੀ ਹਾਂ।
ਇਹਦੇ ਵਿੱਚੋਂ ਜਿਹੜਾ ਬਚਿਆ ਸੀਗਾ, ਉਹ ਮਤਲਬ ਕਿ ਥੋੜ੍ਹਾ ਥੋੜ੍ਹਾ ਤਾਂ ਨਾਲ ਹੁੰਦਾ ਹੀ ਉਹਦੇ ਲੱਗਾ ਦਾ, ਐਲੋਵੇਰਾ ਦੀ ਜਿਹੜੀ ਛਿੱਲ ਹੁੰਦੀ ਉਹਦੇ ਨਾਲ ਲੱਗਾ ਹੁੰਦਾ, ਉਹ ਮੈਂ ਬਚਿਆ ਦਾ ਮੈਂ ਉਹਨੂੰ ਵੇਸਟ ਨਹੀਂ ਕੀਤਾ। ਉਹ ਮੈਂ ਸਿੱਧਾ ਇੱਦਾਂ ਹੀ ਡਾਇਰੈਕਟ ਆਪਣੇ ਮੂੰਹ ਦੇ ਉੱਪਰ ਲਗਾ ਲਿਆ। ਬਹੁਤ ਹੀ ਤੁਹਾਨੂੰ ਪਤਾ ਹੀ ਆ ਕਿ ਐਲੋਵੇਰਾ ਜਿਹੜਾ ਵਾ ਉਹ ਫੇਸ ਦੇ ਉੱਪਰ ਕਿੰਨਾ ਬੈਨੀਫਿਟ ਕਰਦਾ ਕਿਤੇ ਵੀ ਸਕਿਨ ਦੇ ਉੱਪਰ। ਇਹ ਹੁਣ ਮੈਂ ਗਿਰੀ ਲਈ ਹੈ ਬਦਾਮ ਦੀ, ਗਿਰੀਆਂ ਲਈਆਂ ਨੇ, ਛੋਟੀ ਬਰੀਕ ਗਿਰੀ ਲਈ ਹੈ ਅਤੇ ਇਹਨੂੰ ਮੈਂ ਰੱਖ ਕੇ ਥੋੜ੍ਹਾ ਜਿਹਾ ਅਤੇ ਦਰਦਰਾ ਥੋੜ੍ਹਾ ਜਿਹਾ ਪੀਸਾਂਗੀ। ਇਹਨੂੰ ਮੈਂ ਕੱਪੜੇ ਦੇ ਉੱਪਰ ਰੱਖ ਕੇ ਥੋੜ੍ਹਾ ਜਿਹਾ ਇਹਨੂੰ ਮੈਂ ਚੰਗੀ ਤਰ੍ਹਾਂ ਇਹਨੂੰ ਪੀਹ ਲਵਾਂਗੀ। ਗਿਰੀਆਂ ਲਈਆਂ ਨੇ ਥੋੜ੍ਹੀਆਂ, ਮੈਂ ਪੰਜ ਤੋਂ ਸੱਤ ਗਿਰੀਆਂ ਹੀ ਲਈਆਂ ਨੇ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਪੀਹ ਲੈਣਾ ਆ। ਇਹ ਹੁਣ ਜਿਹੜਾ ਮੈਂ ਇਹਦੇ ਵਿੱਚ ਮੈਂ ਬਰੀਕ ਮੇਥੀ ਦਾਣਾ ਲਿਆ ਆ। ਮੇਥੀ ਵਾਲੀ ਜਿਹੜੀ ਹੁੰਦੀ ਨਾ, ਮੇਥਰੇ ਨਹੀਂ ਲਏ ਮੈਂ, ਮੇਥੀ ਦਾਣਾ ਵੀ ਬਾਜ਼ਾਰ ਤੋਂ ਬਰੀਕ ਵਾਲਾ ਮਿਲ ਜਾਂਦਾ ਜਿਹਦੇ ਨਾਲ ਮੇਥੀ ਉੱਗਦੀ ਹੈ। ਉਹ ਮੈਂ ਇੱਕ ਚਮਚ ਜਿਹੜਾ ਵਾ ਉਹ ਇਹਦੇ ਵਿੱਚ ਮੈਂ ਪਾਇਆ ਵਾ ਅਤੇ ਉਹਨੂੰ ਵੀ ਮੈਂ ਦਰਦਰਾ ਥੋੜ੍ਹਾ ਜਿਹਾ ਕੁੱਟ ਲਿਆ ਆ ਮੇਥੀ ਦਾਣੇ ਨੂੰ ਵੀ। ਮੇਥਰੇ ਵੀ ਪਾ ਸਕਦੇ ਹੋ, ਪਰ ਮੇਥੀ ਦਾਣਾ ਜਿਹੜਾ ਹੁੰਦਾ ਨਾ ਉਹ ਜ਼ਿਆਦਾ ਵਧੀਆ ਤੁਹਾਡੇ ਵਾਲਾਂ ਦੀ ਗਰੋਥ, ਵਾਲਾਂ ਦਾ ਝੜਨਾ, ਵਾਲਾਂ ਦਾ ਸਾਰੀ ਜਿਹੜੀ ਉਹਦੀ ਰੋਕਥਾਮ ਹੈ ਨਾ ਉਹ ਕਰਦਾ ਵਾ ਅਤੇ ਵਾਲ ਵਧਾਉਣ ਵਿੱਚ ਵੀ ਮੇਥੀ ਦਾਣਾ ਜਿਹੜੀ ਆ ਬਹੁਤ ਮਦਦ ਕਰਦਾ। ਐਲੋਵੇਰਾ ਤੁਹਾਨੂੰ ਪਤਾ ਹੀ ਹੈ ਕਿ ਐਲੋਵੇਰਾ ਵਾਲਾਂ ਨੂੰ ਮਤਲਬ ਕਿ ਡਰਾਈ ਨਹੀਂ ਰੱਖਦਾ, ਉਸ ਮਤਲਬ ਕਿ ਵਾਲਾਂ ਤੁਹਾਡੇ ਨੂੰ ਮੁਲਾਇਮ ਕਰਦਾ ਆ, ਹੈ ਨਾ। ਅਤੇ ਜਿਹੜਾ ਹੈਗਾ ਆ ਬਦਾਮ, ਜਿਹੜੀ ਵਿਟਾਮਿਨ ਈ ਜਿਹੜੀ ਤੁਹਾਡੀ ਹੈਗੀ ਗਿਰੀ ਬਦਾਮ ਦੇ ਵਿੱਚ ਵਿਟਾਮਿਨ ਈ ਹੁੰਦਾ, ਅਸੀਂ ਕੈਪਸੂਲ ਨਹੀਂ ਪਾਏ। ਇਸ ਤਰ੍ਹਾਂ ਕੈਪਸੂਲ ਕਹਿੰਦੇ ਵਿਟਾਮਿਨ ਈ ਦੇ ਕੈਪਸੂਲ ਪਾ ਲਓ ਤੇਲ ਦੇ ਵਿੱਚ ਪਾ ਕੇ, ਕਈ ਕਹਿੰਦੇ ਆ ਲਗਾ ਲਓ ਨਾ, ਅਤੇ ਇਹਦੇ ਵਿੱਚ ਵੀ ਵਿਟਾਮਿਨ ਈ ਹੀ ਹੁੰਦਾ। ਅਤੇ ਅਸੀਂ ਉਹੀ ਜਿਹੜੀ ਹੈ ਨਾ ਵਿਟਾਮਿਨ ਈ ਜਿਹੜੇ ਉਸ ਜਗ੍ਹਾ 'ਤੇ ਆਪਾਂ ਬਦਾਮ ਦੀਆਂ ਗਿਰੀਆਂ ਹੀ ਪਾਈਆਂ ਨੇ। ਇਹਨਾਂ ਹੁਣ ਪੱਤਿਆਂ ਨੂੰ ਦੇਖੋ ਧੋਤਾ ਸੀ, ਧੋ ਕੇ ਹੁਣ ਮੈਂ ਇਹਨੂੰ ਕੱਪੜੇ ਦੇ ਉੱਪਰ ਪਾ ਕੇ ਹਲਕਾ ਜਿਹਾ ਸੁਕਾਉਂਦੀ ਪਈ ਹਾਂ। ਇਹਨੂੰ ਮੈਂ ਸੁਕਾ ਲਾਂਗੀ ਥੋੜ੍ਹਾ ਜਿਹਾ ਤਾਂ ਤਾਂ ਜੋ ਇਹ ਪਾਣੀ ਦੇ ਵਿੱਚ ਨਾ ਹੋ ਸਕਿਆ। ਦੇਸੀ ਘਿਓ ਹੈ, ਦੇਸੀ ਘਿਓ ਅਤੇ ਤੁਹਾਨੂੰ ਮੈਂ ਦੱਸਿਆ ਵਾ ਕਿ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਗਿਰੀ ਦਾ ਤੇਲ। ਗਿਰੀ ਦਾ ਦੇਸੀ ਘਿਓ ਨਹੀਂ ਵੀ ਹੈਗਾ, ਤੁਸੀਂ ਗਿਰੀ ਦਾ ਤੇਲ ਦੇ ਵਿੱਚ ਹੀ ਸਾਰਾ ਬਣਾ ਸਕਦੇ ਹੋ। ਜ਼ਿਆਦਾ ਤਾਂ ਗਿਰੀ ਦੇ ਤੇਲ 'ਚ ਹੀ ਬਣਦਾ, ਸਰ੍ਹੋਂ ਦੇ ਤੇਲ ਦੇ ਵਿੱਚ ਓਨਾ ਵਧੀਆ ਇਹ ਨਹੀਂ ਚੀਜ਼ ਜਿਹੜੀ ਬਣ ਕੇ ਆਉਂਦੀ ਹੈਗੀ। ਗਿਰੀ ਦਾ ਤੇਲ ਸਭ ਤੋਂ ਵਧੀਆ ਬੈਸਟ ਹੁੰਦਾ ਆ। ਤੁਸੀਂ ਆਪਣਾ ਵੀ ਕਢਵਾ ਸਕਦੇ ਹੋ, ਆਪਣਾ ਵੀ ਕਢਾ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਮੈਂ ਬੋਟਲ ਜਿਹੜੀ ਆ ਇੱਕ ਪੂਰੀ ਦੀ ਪੂਰੀ ਜਿੰਨੀ ਵੀ ਸੀ ਤੁਹਾਨੂੰ ਦੱਸਿਆ ਵਾ ਟੂ ਫਿਫਟੀ ਐਮ ਐਲ ਦੀ ਮੈਂ ਇਹਦੇ ਵਿੱਚ ਪਾ ਦਿੱਤੀ ਆ, ਢਾਈ ਸੌ ਗ੍ਰਾਮ।
ਹੈ ਨਾ, ਉਨਾ ਮੈਂ ਇਹਦੇ ਵਿੱਚ ਤੇਲ ਪਾ ਦਿੱਤਾ ਗਿਰੀ ਦਾ। ਅਤੇ ਨਾਲ ਹੀ ਥੋੜ੍ਹਾ ਜਿਹਾ ਵਿੱਚ ਮੈਂ ਜਿਹੜਾ ਹੈਗਾ ਵਾ ਗਿ ਦਾ ਪਾਇਆ, ਨਾਲ ਮੈਂ ਘਿਓ ਪਾਇਆ ਵਾ। ਠੀਕ ਹੈ ਜੀ। ਇਹਨੂੰ ਹੁਣ ਮੈਂ ਗਰਮ ਕਰਾਂਗੀ। ਗਰਮ ਕਰਨ ਤੋਂ ਬਾਅਦ ਜਿਹੜੀਆਂ ਵੀ ਚੀਜ਼ਾਂ ਹੈਗੀਆਂ ਵਾ, ਸਾਰੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਠੀਕ ਹੈ। ਇਹਦੇ ਵਿੱਚ ਹੁਣ ਅਸੀਂ ਜਿਹੜਾ ਘਿਓ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਹੁਣ ਪਾ ਦੇਣਾ ਵਾ ਬਦਾਮ ਦੀ ਗਿਰੀ ਅਤੇ ਮੇਥੀ ਦਾਣੇ ਵਾਲਾ ਜਿਹੜਾ ਸੀਗਾ ਪਾਊਡਰ ਮੈਂ ਕੁੱਟ ਕੇ ਰੱਖਿਆ ਸੀਗਾ, ਉਹ ਮੈਂ ਇਹਦੇ ਵਿੱਚ ਪਾ ਦੇਣਾ ਆ। ਅਤੇ ਇਹਨੂੰ ਆਪਾਂ ਥੋੜ੍ਹਾ ਪਹਿਲਾਂ ਰਿੰਨਾਂਗੇ ਥੋੜ੍ਹਾ ਦੋ ਤਿੰਨ ਮਿੰਟ। ਆ ਦੇਖੋ, ਇਹ ਮੈਂ ਪਾ ਦੇਣ ਲੱਗੀ ਜਿਹੜਾ ਮੈਂ ਬਣਾਇਆ ਸੀ, ਕੁੱਟਿਆ ਸੀਗਾ। ਇਹ ਦੋ ਚਮਚ ਦੇ ਲਾਗੇ ਚਾਗੇ ਗਿਰੀ ਬਦਾਮ ਦੀ ਬਣੀ ਜੇ ਅਤੇ ਅੱਧਾ ਇੱਕ ਚਮਚ, ਪੌਣਾ ਚਮਚ ਜਿਹੜਾ ਸੀਗਾ ਤੁਹਾਨੂੰ ਦੱਸਿਆ ਜਿੰਨਾ ਵੀ ਮੈਂ ਮੇਥੀ ਦਾਣੇ ਦਾ, ਉਹ ਇਹਦੇ ਵਿੱਚ ਪਾ ਕੇ ਅਤੇ ਆਪਾਂ ਹੁਣ ਇਹਨੂੰ ਰਿੰਨਾਂਗੇ। ਆਹ ਵੇਖੋ, ਆਹ ਜਿਹੜਾ ਉੱਥੋਂ ਜਿਹੜਾ ਮਿਲਦਾ ਆ ਔਨਲਾਈਨ ਤੇਲ ਜਿਹੜਾ ਬਕਵਾਸ ਜਿਹਾ, ਜਿਹਨੂੰ ਕਹਿੰਦੇ ਨੇ ਕਿ ਲੰਬੇ ਵਾਲਾਂ ਵਾਸਤੇ ਤੇਲ ਜਿਹੜਾ, ਅਸੀਂ ਇਹਦੇ ਨਾਲ ਦੀਆਂ ਦੋ ਤਰ੍ਹਾਂ ਦੀਆਂ ਸ਼ੀਸ਼ੀਆਂ ਮੰਗਵਾਈਆਂ ਸੀ। ਇੱਕ ਤਾਂ ਪਾਣੀ ਜਿਹੇ ਵਰਗਾ ਜੇ ਅਤੇ ਇੱਕ ਇਹ ਤੇਲ ਜਿਹੜਾ ਵਾ ਉਹ ਥੋੜ੍ਹਾ ਤੇਲ ਵਾਂਗੂ ਆ ਅਤੇ ਇੱਕ ਪਾਣੀ ਵਰਗਾ ਆ। ਇਹਨੂੰ ਮੈਂ ਡਸਟਬਿਨ 'ਚ ਸੁੱਟ ਦਿੱਤਾ ਆ, ਇਹਦੀ ਕੋਈ ਲੋੜ ਨਹੀਂ ਹੈ। ਅਤੇ ਇਹ ਵਿੱਚ ਮੈਂ ਪਾਉਣ ਲੱਗੀ ਆ ਜੈਤੂਨ ਦਾ ਤੇਲ। ਇਹ ਮੈਂ ਤੁਹਾਨੂੰ ਦੱਸਿਆ ਸੀ ਨਾ, ਦੋ ਚਮਚੇ ਪਾਣੇ ਆ। ਜੈਤੂਨ ਦਾ ਤੇਲ ਵੀ ਇਹਦੇ ਵਿੱਚ ਮੈਂ ਪਾ ਦਿੱਤਾ ਆ। ਇਹ ਦੇਖੋ ਕਿੰਨਾ ਵਧੀਆ ਤੇਲ ਜਿਹੜਾ ਵਾ ਉਹਨੂੰ ਪਹਿਲਾਂ ਰਿੱਝ ਗਿਆ, ਮੈਂ ਥੋੜ੍ਹੀ ਗੈਸ ਬੰਦ ਕਰ ਦਿੱਤੀ ਸੀ। ਇਸ ਤੋਂ ਬਾਅਦ ਹੁਣ ਮੈਂ ਪਾਉਣ ਲੱਗੀ ਹਾਂ ਐਲੋਵੀਰਾ ਜੈਲ। ਉਹਨੂੰ ਚੰਗੀ ਤਰ੍ਹਾਂ ਨੂੰ ਆਪਾਂ ਮਿਕਸੀ 'ਚ ਵੀ ਕਰਕੇ ਚੰਗੀ ਤਰ੍ਹਾਂ ਪਾ ਸਕਦੇ ਹਾਂ, ਇੱਦਾਂ ਡਾਇਰੈਕਟ ਵੀ ਪਾ ਸਕਦੇ ਹਾਂ। ਮਿਕਸੀ 'ਚ ਕਰਕੇ ਵੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਸਿਮ ਦੇ ਉੱਪਰ ਆਪਾਂ ਬਣਾਉਣਾ ਹੈ। ਇਹਨੂੰ ਜ਼ਿਆਦਾ ਤੇਜ਼ ਅੱਗ ਦੇ ਉੱਪਰ ਨਹੀਂ ਬਣਾਉਣਾ, ਸਿਮ ਦੇ ਉੱਪਰ ਬਣਾਉਣਾ। ਜਿੱਦਾਂ ਸਿਮ ਬਿਲਕੁਲ ਸਲੋ ਸਿਮ ਦੇ ਉੱਪਰ, ਛੋਟਾ ਗੈਸ ਕਰਕੇ, ਘੱਟ ਗੈਸ ਦੇ ਉੱਪਰ ਇਹਨੂੰ ਆਪਾਂ ਰਿੰਨਣਾ। ਇਹਦੇ ਨਾਲ ਵੀ ਸਾ ਜਿਹੜਾ ਸਾਡਾ ਤੇਲ ਆ ਬਹੁਤ ਵਧੀਆ ਬਣ ਕੇ ਜਿਹੜਾ ਉਹ ਤਿਆਰ ਹੁੰਦਾ। ਇਹ ਜਿਹੜਾ ਤੇਲ ਬਣਾਇਆ ਵਾ ਨਾ, ਹੁਣ ਇਹ ਤੇਲ ਮੈਂ ਇਸਤੇਮਾਲ ਕਰ ਰਹੀ ਹਾਂ ਇਹਦੇ ਦੇ ਵਾਲਾਂ ਦੇ ਵਿੱਚ, ਅਤੇ ਮੈਂ ਆਪਣੇ ਵਾਲਾਂ 'ਚ ਵੀ ਇਹੀ ਕਰਦੀ ਹਾਂ। ਮੇਰੇ ਆਪਣੇ ਵਾਲ ਵੀ ਕਾਫੀ ਲੰਬੇ ਨੇ ਅਤੇ ਇਹਨੇ ਵੀ ਮੇਰੇ ਕੋਲ ਬਣਵਾ ਕੇ ਇਹ ਵਾਲਾ ਤੇਲ ਖੜ੍ਹਿਆ ਸੀ। ਮੈਂ ਤੇਲ ਜਿਹੜਾ ਨਾ ਇਹਦੇ ਵਾਸਤੇ ਬਣਾਇਆ ਵਾ। ਅਤੇ ਤੁਸੀਂ ਵੀ ਬਣਾ ਕੇ ਦੇਖੋ ਅਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਓਕੇ ਜੀ।
आप ज़रूर ट्राई करें ये लंबे काले घने बालों का राज। ये है तेल घर का बनाया हुआ, बाहर का प्रोडक्ट यूज़ नहीं करने का, यही करने का। वीडियो देखें, शेयर करें, सब्सक्राइब करें। Thank you for the watching. Over acting.